ਭੈਣ ਜਿਹੜੀ ਦੇਖੀ ਹੈ ਜੋ petrolpump ਦੇ ਉੱਪਰ ਕੰਮ ਕਰਦੀ ਹੈ। ਪਿੰਡਾਂ ਦੇ ਵਿੱਚ ਇਹੋ ਜਿਹਾ ਮਾਹੌਲ ਬਹੁਤ ਘੱਟ ਹੈ ਜਿੱਥੇ ਕਿ ਕੁੜੀਆਂ ਜਿਹੜੀਆਂ ਆਮ ਘਰਾਂ ਦੀਆਂ petrolpump ਤੇ ਕੰਮ ਕਰਨ ਜਾਂ ਰੋਡ ਦੇ ਉੱਪਰ ਕਿਤੇ ਕੰਮ ਕਰਦੇ ਦੇਖਣ। ਅੱਛਾ ਭੈਣੇ, ਜੇ ਪਾਪਾ ਦੀ ਗੱਲ ਕਰੀਏ ਤਾਂ ਉਹ ਤੁਹਾਡੇ ਕੀ ਕੰਮ ਕਰਦੇ ਆ?
ਉਹ ਟੈਂਟ ਦਾ ਹੀ ਕੰਮ ਕਰਦੇ ਆ। ਮਤਲਬ ਗਰਮੀਆਂ 'ਚ ਤਾਂ ਔਖਾ ਗਾ, ਸਾਡੇ ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਗਾ।
ਕੋਈ ਕੰਮ ਕਰਨ ਵਾਲਾ ਕੋਈ ਨਹੀਂ ਸੀਗਾ ਤਾਂ ਪਿੱਛੇ ਸਾਰਾ ਕੁਝ ਤੁਹਾਡੇ ਡੈਡੀ ਦੇ ਆਸਰੇ ਸੀਗਾ, ਤਾਂ ਤੁਸੀਂ ਸੋਚਿਆ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਵੀ ਕੰਮ ਕੀਤਾ ਜਾਵੇ। ਤਾਂ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਮੈਨੂੰ ਇੱਥੇ 2 ਮਹੀਨੇ ਹੋਏ ਕੰਮ ਕਰਦੀ ਨੂੰ। ਹਾਂ, ਨਹੀਂ, ਪਹਿਲਾਂ ਮੈਂ ਸਟੱਡੀ ਕਰਦੀ ਸੀ।
ਪਹਿਲਾਂ ਵੀ ਕੰਮ ਕਰਦੇ ਸੀ? ਕਦੇ ਤੁਸੀਂ ਇੱਥੇ ਪੰਪ ਤੇ ਖੜੇ ਹੋਵੋ, ਕੋਈ ਨੈਗੇਟਿਵ ਗੱਲਾਂ ਸੁਣਨ ਨੂੰ ਮਿਲੀਆਂ ਹੋਣ, ਨੈਗੇਟਿਵ ਕਮੈਂਟ ਸੁਣਨ ਨੂੰ ਮਿਲੇ ਹੋਣ, ਜਾਂ ਜਿਹੜੇ ਪਿੰਡ ਦੇ ਲੋਕ ਆ, ਕਿਉਂਕਿ ਆਮ ਤੌਰ ਤੇ ਬਹੁਤ ਹੁੰਦੇ ਆ ਸ਼ਰੀਕੇ ਦੇ ਵਿੱਚ, ਕੋਈ ਇਦਾਂ ਦਾ ਦੇਖਣ ਨੂੰ ਅੱਜ ਤੱਕ ਮਿਲਿਆ ਜਾਂ ਕਿਸੇ ਨੇ ਕੋਈ ਲਾ ਕੇ ਗੱਲਾਂ ਕਹੀਆਂ ਹੋਣ?
ਨਹੀਂ, ਬਸ ਇੱਦਾਂ ਹੀ ਕਹਿ ਜਾਂਦੇ ਆ ਵੀ ਕੁੜੀ ਪੰਪ 'ਤੇ ਕੰਮ ਕਰਦੀ ਆ। ਮਤਲਬ ਲੋਕਾਂ ਦੀ ਸੋਚ ਨੂੰ ਤਾਂ ਕੋਈ ਰੋਕ ਨਹੀਂ ਸਕਦਾ ਗਾ। ਕਹਿੰਦੇ ਪੜ੍ਹ ਲਓ ਵੀ ਆਹ ਕਰ ਲਓ, ਜੋ ਕਰ ਲਓ। ਮਤਲਬ ਘਰ ਦੇ ਹਾਲਾਤ ਕਰਕੇ ਇੱਥੇ ਪੰਪ 'ਤੇ ਲੱਗੇ ਨਹੀਂ, ਕਿਹਦਾ ਜੀ ਕਰਦਾ ਗਾ ਕੋਈ ਆਪਦੀ ਕੁੜੀ ਨੂੰ ਐਂ ਬਾਹਰ ਥੋੜ੍ਹੀ ਕੱਢ ਦੇਵੇ। ਔਖਾ ਤਾਂ ਹੈਗਾ ਹੀ ਆ ਵੀਰੇ ਹੁਣ ਗੁਜ਼ਾਰਾ ਕਰਨਾ ਤਾਂ। ਮੈਂ ਸਟੱਡੀ ਕਰਨੀ ਸੀ ਤਾਂ ਹੀ ਕਰਕੇ ਨਹੀਂ ਲੱਗੀ ਗੀ ਪੜ੍ਹਨ, ਘਰ ਦੇ ਹਾਲਾਤ ਦੇਖ ਕੇ।
ਅੱਜ ਨਾ ਰਸਤੇ ਦੇ ਵਿੱਚ ਜਾ ਰਹੇ ਸੀ ਤੇ ਇੱਕ ਸਾਨੂੰ ਭੈਣ ਜਿਹੜੀ ਦੇਖੀ ਹੈ ਜੋ petrolpump ਦੇ ਉੱਪਰ ਕੰਮ ਕਰਦੀ ਹੈ। ਗੱਲਬਾਤ ਭੈਣ ਦੇ ਨਾਲ ਕਰਾਂਗੇ ਕਿ ਆਖਰ ਕੀ ਮਜਬੂਰੀ ਹੈ, ਕਿਉਂ ਜਿਹੜਾ ਕੰਮ ਕਰਨਾ ਪੈ ਰਿਹਾ। ਵੈਸੇ ਤਾਂ ਬਹੁਤ ਸਾਰੀਆਂ ਲੇਡੀਜ਼ ਤੁਸੀਂ ਦੇਖੀਆਂ ਹੋਣਗੀਆਂ ਕਿ ਹਰ ਅੱਜ ਕੱਲ੍ਹ ਜਿਹੜੀਆਂ ਔਰਤਾਂ ਨੇ ਮਰਦਾਂ ਦੇ ਮੁਕਾਬਲੇ ਨੇ, ਮਰਦਾਂ ਨਾਲੋਂ ਘੱਟ ਨਹੀਂ ਹੈ, ਪਰ ਫਿਰ ਵੀ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਇਹੋ ਜਿਹਾ ਮਾਹੌਲ ਬਹੁਤ ਘੱਟ ਹੈ ਜਿੱਥੇ ਕਿ ਕੁੜੀਆਂ ਜਿਹੜੀਆਂ ਆਮ ਘਰਾਂ ਦੀਆਂ petrolpump ਤੇ ਕੰਮ ਕਰਨ ਜਾਂ ਰੋਡ ਦੇ ਉੱਪਰ ਕਿਤੇ ਕੰਮ ਕਰਦੇ ਦੇਖਣ। ਤਾਂ ਭੈਣ ਮੇਰੇ ਨਾਲ ਖੜੀ ਆ, ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਅਸੀਂ
ਸਭ ਤੋਂ ਪਹਿਲਾਂ ਤਾਂ ਨਾਮ ਤੋਂ ਸ਼ੁਰੂਆਤ ਕਰਦੇ ਹਾਂ, ਥੋੜ੍ਹੀ ਜਿਹੀ ਆਪਣੇ ਬਾਰੇ ਦੱਸ ਦਿਓ ਵੀ ਨਾਮ ਕੀ ਹੈ ਤੇ ਕਿਹੜੇ ਪਿੰਡ ਵਿੱਚ ਅਸੀਂ ਖੜੇ ਹਾਂ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਅਤੇ ਪਿੰਡ ਭੰਮੀਪੁਰਾ ਵਿੱਚ ਖੜ੍ਹੀ।
ਤੇ ਭੈਣੇ, ਜੇ ਮੈਂ ਗੱਲ ਕਰਾਂ ਪੜ੍ਹਾਈ ਲਿਖਾਈ ਦੀ ਤਾਂ ਕਿੱਥੋਂ ਤੱਕ ਤੁਹਾਡੀ ਪੜ੍ਹਾਈ ਲਿਖਾਈ ਕੀਤੀ ਹੋਈ ਹੈ?
ਪਲੱਸ 2 ਤੱਕ ਆ ਮੇਰੀ। ਹਾਂਜੀ।
ਅੱਛਾ, ਮਤਲਬ ਪਲੱਸ 2 ਤੁਹਾਡੀ ਕੀਤੀ ਹੋਈ ਹੈ ਤੇ 80 ਪਲੱਸ ਤੁਹਾਡੀ ਪਰਸੈਂਟੇਜ ਆਈ ਹੈ, ਮੈਰਿਟ ਲਿਸਟ ਦੇ ਵਿੱਚ ਹੈ। ਅੱਛਾ ਭੈਣੇ, ਜੇ ਪਰਿਵਾਰ ਦੀ ਆਪਾਂ ਗੱਲ ਕਰੀਏ, ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਫੈਮਿਲੀ ਮੈਂਬਰ ਦੀ ਆਪਾਂ ਗੱਲ ਕਰੀਏ, ਕਿੰਨੇ ਭੈਣ ਭਰਾ ਹੋ, ਮਾਤਾ ਪਿਤਾ, ਉਹਨਾਂ ਬਾਰੇ ਜ਼ਰੂਰ ਦੱਸੋ।
6 ਭੈਣਾਂ ਗਾ, ਡੈਡੀ ਆ ਅਤੇ ਭਰਾ। ਮੇਰੀ ਮੰਮੀ ਦੀ ਡੈਥ ਹੋ ਗਈ ਸੀ 3 ਸਾਲ ਪਹਿਲਾਂ ਅਤੇ ਭਰਾ ਵੀ ਮੇਰੇ ਨਸ਼ਾ ਪੱਤੇ ਕਰਦੇ ਆ। ਸਾਡੇ ਭੈਣਾਂ ਦੇ ਸਿਰ 'ਤੇ ਸਾਰਾ ਕੰਮ ਕਰਦਾ ਸਾਡੇ ਘਰ ਦਾ।
ਅੱਛਾ ਭੈਣੇ, ਜੇ ਪਾਪਾ ਦੀ ਗੱਲ ਕਰੀਏ ਤਾਂ ਉਹ ਤੁਹਾਡੇ ਕੀ ਕੰਮ ਕਰਦੇ ਆ?
ਉਹ ਟੈਂਟ ਦਾ ਹੀ ਕੰਮ ਕਰਦੇ ਆ। ਮਤਲਬ ਗਰਮੀਆਂ 'ਚ ਤਾਂ ਔਖਾ ਗਾ, ਸਾਡੇ ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਗਾ। ਮੇਰੀਆਂ ਭੈਣਾਂ ਹੀ ਘਰ ਦਾ ਖਰਚਾ ਚੱਕਦੀਆਂ ਸੀ ਫਿਰ ਇਸ।
ਅੱਛਾ, ਮੰਨ ਲਓ ਜਦੋਂ ਕਿ ਕੋਈ ਕੰਮ ਕਰਨ ਵਾਲਾ ਕੋਈ ਨਹੀਂ ਸੀਗਾ ਤਾਂ ਪਿੱਛੇ ਸਾਰਾ ਕੁਝ ਤੁਹਾਡੇ ਡੈਡੀ ਦੇ ਆਸਰੇ ਸੀਗਾ, ਤਾਂ ਤੁਸੀਂ ਸੋਚਿਆ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਚਲਾ ਕੇ ਜਿਹੜਾ ਹੈ ਨਾ, ਮੋਢੇ ਨਾਲ ਮੋਢਾ ਮਿਲਾ ਕੇ ਵੀ ਕੰਮ ਕੀਤਾ ਜਾਵੇ। ਤਾਂ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਮੈਨੂੰ ਇੱਥੇ 2 ਮਹੀਨੇ ਹੋਏ ਕੰਮ ਕਰਦੀ ਨੂੰ। ਹਾਂ, ਨਹੀਂ, ਪਹਿਲਾਂ ਮੈਂ ਸਟੱਡੀ ਕਰਦੀ ਸੀ।
ਪਹਿਲਾਂ ਵੀ ਕੰਮ ਕਰਦੇ ਸੀ?
ਹਾਂਜੀ।
ਤੇ ਭੈਣੇ, ਜਦੋਂ ਤੁਸੀਂ ਇੱਥੇ ਮੰਨ ਲਓ ਕੰਮ ਕਰਦੇ ਹੁੰਦੇ ਆ ਤਾਂ ਬਹੁਤ ਸਾਰੇ, ਕਿਉਂਕਿ ਜਿਹੜਾ ਸਾਡਾ ਜ਼ਮਾਨਾ ਨਾ, ਤਾਂ ਬਹੁਤ ਕੁਝ ਦੇਖਣਾ ਪੈਂਦਾ। ਕਦੇ ਤੁਸੀਂ ਇੱਥੇ ਪੰਪ ਤੇ ਖੜੇ ਹੋਵੋ, ਕੋਈ ਨੈਗੇਟਿਵ ਗੱਲਾਂ ਸੁਣਨ ਨੂੰ ਮਿਲੀਆਂ ਹੋਣ, ਨੈਗੇਟਿਵ ਕਮੈਂਟ ਸੁਣਨ ਨੂੰ ਮਿਲੇ ਹੋਣ, ਜਾਂ ਜਿਹੜੇ ਪਿੰਡ ਦੇ ਲੋਕ ਆ, ਕਿਉਂਕਿ ਆਮ ਤੌਰ ਤੇ ਬਹੁਤ ਹੁੰਦੇ ਆ ਸ਼ਰੀਕੇ ਦੇ ਵਿੱਚ, ਕੋਈ ਇਦਾਂ ਦਾ ਦੇਖਣ ਨੂੰ ਅੱਜ ਤੱਕ ਮਿਲਿਆ ਜਾਂ ਕਿਸੇ ਨੇ ਕੋਈ ਲਾ ਕੇ ਗੱਲਾਂ ਕਹੀਆਂ ਹੋਣ?
ਨਹੀਂ, ਬਸ ਇੱਦਾਂ ਹੀ ਕਹਿ ਜਾਂਦੇ ਆ ਵੀ ਕੁੜੀ ਪੰਪ 'ਤੇ ਕੰਮ ਕਰਦੀ ਆ। ਮਤਲਬ ਲੋਕਾਂ ਦੀ ਸੋਚ ਨੂੰ ਤਾਂ ਕੋਈ ਰੋਕ ਨਹੀਂ ਸਕਦਾ ਗਾ। ਕਹਿੰਦੇ ਪੜ੍ਹ ਲਓ ਵੀ ਆਹ ਕਰ ਲਓ, ਜੋ ਕਰ ਲਓ। ਮਤਲਬ ਘਰ ਦੇ ਹਾਲਾਤ ਕਰਕੇ ਇੱਥੇ ਪੰਪ 'ਤੇ ਲੱਗੇ ਨਹੀਂ, ਕਿਹਦਾ ਜੀ ਕਰਦਾ ਗਾ ਕੋਈ ਆਪਦੀ ਕੁੜੀ ਨੂੰ ਐਂ ਬਾਹਰ ਥੋੜ੍ਹੀ ਕੱਢ ਦੇਵੇ।
ਵੈਸੇ ਕੁੜੀਆਂ ਤਾਂ ਅੱਜਕੱਲ੍ਹ ਘੱਟ ਨਹੀਂ ਆ, ਮਰਦਾਂ ਦੇ ਮੁਕਾਬਲੇ ਕੁੜੀਆਂ ਤਾਂ ਜਹਾਜ਼ ਵੀ ਉਡਾ ਰਹੀਆਂ, ਕੁੜੀਆਂ ਤਾਂ ਸਭ ਚੀਜ਼ ਕਰ ਰਹੀਆਂ ਤੇ ਨਰਵਸ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਚਲਾ ਕੇ ਚੱਲ ਰਹੇ ਹੋ। ਅੱਛਾ, ਜਦੋਂ ਤੁਸੀਂ ਔਨ ਡਿਊਟੀ ਹੁੰਦੇ ਹੋ, ਇੱਥੇ ਕੋਈ ਨੈਗੇਟਿਵ ਚੀਜ਼ ਦੇਖਣ ਨੂੰ ਮਿਲੀ ਤੁਹਾਨੂੰ?
ਨਹੀਂ, ਹਾਲੇ ਤੱਕ ਤਾਂ ਮੈਨੂੰ ਕੋਈ ਨਹੀਂ ਮਿਲੀ।
ਜਾਂ ਕੋਈ ਹੋਰ ਆਪਣੇ ਪਿੰਡ ਦੇ ਲੋਕ ਕਹਿੰਦੇ ਹੁਣ ਵੀ ਇਹ ਤਾਂ ਫਲਾਨੇ ਦੀ ਕੁੜੀ petrolpump ਤੇ ਕੰਮ ਕਰਦੀ ਹੈ, ਤਾਂ ਐਦਾਂ ਦਾ ਕੁਝ ਦੇਖਣ ਨੂੰ ਮਿਲਿਆ?
ਨਹੀਂ ਨਹੀਂ ਵੀਰੇ, ਆਪਸ 'ਚ ਕਹਿੰਦੇ ਹੋਣੇ ਲੋਕ, ਪਰ ਮੂੰਹ 'ਤੇ ਤਾਂ ਕੋਈ ਨਹੀਂ ਕਹਿੰਦਾ ਗਾ, ਇੱਕ ਦੂਜੇ ਨਾਲ ਗੱਲ ਕਰਦੇ ਹੋਣੇ ਆ।
ਤੇ ਭੈਣੇ, ਜੇ ਮੈਂ ਗੱਲ ਕਰਾਂ ਤਾਂ ਪਰਿਵਾਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਹੋ ਜਾਂਦਾ ਜਾਂ ਔਖਾ ਹੁੰਦਾ?
ਔਖਾ ਤਾਂ ਹੈਗਾ ਹੀ ਆ ਵੀਰੇ, ਹੁਣ ਗੁਜ਼ਾਰਾ ਕਰਨਾ ਤਾਂ। ਮੈਂ ਸਟੱਡੀ ਕਰਨੀ ਸੀ, ਤਾਂ ਹੀ ਕਰਕੇ ਨਹੀਂ ਲੱਗੀ ਗੀ ਪੜ੍ਹਨ, ਘਰ ਦੇ ਹਾਲਾਤ ਦੇਖ ਕੇ।
ਤੇ ਸੁਪਨਾ ਕੀ ਹੈਗਾ, ਅੱਗੇ ਜਾ ਕੇ ਕੀ ਕਰਨਾ ਚਾਹੁੰਦੇ ਜ਼ਿੰਦਗੀ ਦੇ ਵਿੱਚ, ਕੀ ਬਣਨਾ ਚਾਹੁੰਦੇ?
ਬਸ ਮੈਂ ਨਰਸਿੰਗ ਕਰਨ ਲੱਗਣਾ ਸੀਗਾ।
ਸੋ ਅਸੀਂ ਭੈਣੇ ਰੱਬ ਅੱਗੇ ਦੁਆ ਕਰਦੇ ਹਾਂ ਵੀ ਇੱਕ ਨਾ ਇੱਕ ਦਿਨ ਜਿਹੜੇ ਤੁਹਾਡੇ ਸੁਪਨੇ ਆ ਉਹਨਾਂ ਨੂੰ ਬੂਰ ਪਵੇ।